ਤੇ ਗੱਲ ਕਿਸਾਨਾਂ ਦੀ ਕਰਦੇ ਹਾਂ। ਆਪਣੀਆਂ ਚਿਰਾਂ ਤੋਂ ਲਟਕਦੀਆਂ ਹੋਈਆਂ ਮੰਗਾਂ ਨੂੰ ਲੈ ਕੇ ਸੂਬੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿਸਾਨਾਂ ਦੇ ਵੱਲੋਂ Punjab ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਿਸਾਨਾਂ ਦਾ ਧਰਨਾ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਅਤੇ ਦੱਸ ਦਈਏ ਕਿ ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਪੂਰਾ ਕਰਜ਼ਾ ਮੁਆਫ ਕਰੇ। ਸੋ ਉਹਨਾਂ ਵੱਲੋਂ ਪੂਰਾ ਕਰਜ਼ਾ ਮੁਆਫ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਰਕਾਰ ਤੋਂ ਅਤੇ ਦੱਸ ਦਈਏ ਕਿ Punjab ਦੇ ਵਿੱਚ ਸੱਤਾਧਾਰੀ ਕਾਂਗਰਸ ਸਰਕਾਰ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਚੋਣਾਂ ਤੋਂ ਪਹਿਲਾਂ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇਗਾ, ਜਿਸ ਤਹਿਤ ਕਰਜ਼ਾ ਮੁਆਫੀ ਜੋ ਮੁਹਿੰਮ ਹੈ ਉਹ ਵੀ ਚਲਾਈ ਜਾ ਰਹੀ ਹੈ। ਪਰ ਇਹਨਾਂ ਕਿਸਾਨਾਂ ਦਾ ਆਖਣਾ ਹੈ ਕਿ ਉਹਨਾਂ ਨੂੰ ਇਸ ਦਾ ਲਾਭ ਨਹੀਂ ਮਿਲ ਪਾ ਰਿਹਾ ਅਤੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਅਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ। ਸੋ ਪੰਜ ਦਿਨਾਂ ਲਈ ਇਹ ਕਿਸਾਨ ਧਰਨੇ ਤੇ ਬੈਠੇ ਨੇ ਤੇ ਅੱਜ ਇਹਨਾਂ ਦਾ ਧਰਨਾ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਿਆ। ਦੱਸਦੀਏ ਕਿ ਕਿਸਾਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜ ਦਿਨਾਂ ਲਈ ਇਹ ਕਿਸਾਨ ਧਰਨੇ ਤੇ ਬੈਠੇ ਨੇ ਤੇ ਅੱਜ ਇਹ ਧਰਨਾ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਿਆ। ਦੱਸ ਦਈਏ ਕਿ ਕਾਂਗਰਸ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕੀਤਾ ਜਾ ਰਿਹਾ ਹੈ, ਪਰ ਇਹਨਾਂ ਕਿਸਾਨਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਇਸ ਦਾ ਲਾਭ ਨਹੀਂ ਮਿਲ ਪਾ ਰਿਹਾ ਅਤੇ ਵੱਡੇ ਕਿਸਾਨਾਂ ਨੂੰ ਇਸ ਦਾ ਲਾਭ ਮਿਲ ਰਿਹਾ ਹੈ, ਜਿਸ ਕਰਕੇ ਉਹਨਾਂ ਦੇ ਨਾਲ ਸਰਾਸਰ ਧੱਕੇਸ਼ਾਹੀ ਹੋ ਰਹੀ ਹੈ ਅਤੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਅਤੇ ਸਰਕਾਰ ਆਪਣਾ ਵਾਅਦਾ ਪੂਰਾ ਕਰੇ। ਹਾਲਾਂਕਿ ਸੂਬੇ ਦੇ ਵਿੱਚ ਕਈ ਵਾਰ ਦੇਖਣ ਨੂੰ ਮਿਲਿਆ ਹੈ ਕਿ ਕਈ ਕਿਸਾਨਾਂ ਦਾ ਜੋ ਕਰਜ਼ਾ ਮੁਆਫ ਹੈ, ਕਰਜ਼ਾ ਰਾਹਤ ਸਕੀਮ ਦੇ ਤਹਿਤ ਉਹਨਾਂ ਨੂੰ ਕਰਜ਼ ਦੀ ਮੁਆਫੀ ਦਿੱਤੀ ਗਈ ਹੈ ਅਤੇ ਇਹਨਾਂ ਕਿਸਾਨਾਂ ਦੇ ਵੱਲੋਂ ਦੋਸ਼ ਹੈ ਕਿ ਜੋ ਵੱਡੇ ਕਿਸਾਨ ਨੇ ਉਹਨਾਂ ਨੂੰ ਹੀ ਇਸ ਦਾ ਲਾਭ ਮਿਲ ਪਾ ਰਿਹਾ ਹੈ ਅਤੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਜਿਸ ਨੂੰ ਲੈ ਕੇ ਉਹ ਲਗਾਤਾਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਅਤੇ ਛੋਟੇ ਕਿਸਾਨਾਂ ਨੂੰ ਇਸ ਦਾ ਲਾਭ ਮਿਲ ਸਕੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਬਠਿੰਡਾ ਤੋਂ ਸਾਡੇ ਸਹਿਯੋਗੀ ਪੱਤਰਕਾਰ ਧਰਮਚੰਦਰ। ਧਰਮਚੰਦਰ ਜੀ, ਬਠਿੰਡਾ ਦੇ ਵਿੱਚ ਅੱਜ ਚੌਥੇ ਦਿਨ ਦੇ ਵਿੱਚ ਇਹ ਧਰਨਾ ਦਾਖਲ ਹੋ ਗਿਆ ਹੈ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਜੋ ਕਰਜ਼ਾ ਹੈ ਉਹ ਪੂਰਨ ਤੌਰ ਤੇ ਮਾਫ ਕਰ ਦਿੱਤਾ ਜਾਵੇ ਸਰਕਾਰ ਦੇ ਵੱਲੋਂ। ਸੋ ਇਹ ਕਿੱਥੇ ਤੱਕ ਇਹਦੀ ਪੋਸਿਬਿਲਿਟੀ ਹੈ ਕਿ ਕਿਸਾਨਾਂ ਦੀ ਸੁਣਵਾਈ ਹੋ ਸਕੇਗੀ?
ਜਸਮੀਤ, ਦੇਖੋ, ਸੂਬੇ ਦੇ ਵਿੱਚ ਜਿਹੜੀ ਸਰਕਾਰ ਬਣੀ ਉਹ ਕਰਜ਼ਾ ਮਾਫੀ ਦੇ ਮੁੱਦੇ ਤੇ ਵੱਡੇ ਵਾਅਦੇ ਨਾਲ ਬਣੀ, ਪਰ ਇਸ ਵੇਲੇ ਹਾਲਾਤ ਜੋ ਨੇ, ਕਿਸਾਨ ਉਸੇ ਤਰ੍ਹਾਂ ਜਿਹੜੇ ਨੇ ਉਹ ਖੁਦਕੁਸ਼ੀਆਂ ਕਰ ਰਹੇ ਨੇ ਔਰ ਧਰਨਿਆਂ ਤੇ ਬੈਠ ਰਹੇ ਨੇ।
ਜੀ ਹੂੰ
ਇਸ ਵੇਲੇ ਬਠਿੰਡਾ ਦੇ ਧਰਨੇ ਤੋਂ ਅਸੀਂ ਸਿੱਧੇ ਹਾਲਾਤ ਦਿਖਾਉਂਦੇ ਹਾਂ। ਇਹ ਸਵੇਰ ਵੇਲੇ ਦਾ ਸਮਾਂ ਸਮਾਂ ਜਦੋਂ ਕਿਸਾਨ ਜਿਹੜੇ ਨੇ ਉਸੇ ਤਰ੍ਹਾਂ ਆਪਣੇ ਪੰਜ ਰੋਜ਼ਾ ਧਰਨੇ ਤੇ ਡਟੇ ਹੋਏ ਨੇ ਔਰ ਇਹਨਾਂ ਦੇ ਹਾਲਾਤ ਵੇਖ ਸਕਦੇ ਹੋ ਕਿਸ ਤਰ੍ਹਾਂ ਖੁੱਲੇ ਅਸਮਾਨ ਹੇਠ ਠੰਡ, ਕੜਾਕੇ ਦੀ ਠੰਡ ਦੇ ਵਿੱਚ ਰਜਾਈਆਂ ਦੇ ਵਿੱਚ ਬੈਠੇ ਹੋਏ ਨੇ ਔਰ ਇੱਧਰ ਕੁਝ ਜਿਹੜੇ ਨੇ ਕਿਸਾਨ ਧੂਈ ਸੇਕ ਕੇ ਆਪਣੇ ਠੰਡ ਨੂੰ ਦੂਰ ਕਰ ਰਹੇ ਨੇ।
ਜੀ ਹੂੰ ਜੀ ਜੀ
ਪਰ ਦੱਸ ਦਈਏ ਕਿ ਸਰਕਾਰ ਅਜੇ ਤੱਕ ਇਹਨਾਂ ਕਿਸਾਨਾਂ ਦੀ ਨਹੀਂ ਸੁਣ ਰਹੀ, ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ।
ਜੀ
ਔਰ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਸ਼ਿੰਗਾਰਾ ਸਿੰਘ ਮਾਨ, ਕੀ ਕਹਿਣਾ ਚਾਹੋਗੇ? ਤੁਹਾਡਾ ਧਰਨਾ ਜਿਹੜਾ ਉਹ ਇੰਨੀ ਠੰਡ ਦੇ ਵਿੱਚ ਵੀ ਚਾਲੂ ਹੈ ਲਗਾਤਾਰ ਚੜ੍ਹਦੇ ਸਾਲ ਤੋਂ, ਅੱਜ ਚੌਥਾ ਦਿਨ ਹੋ ਚੁੱਕਿਆ ਹੈ, ਅੱਗੇ ਕੀ ਰਣਨੀਤੀ ਹੈ?
ਅੱਜ ਜੋ ਸਾਡਾ ਧਰਨਾ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸ਼ੁਰੂ ਕੀਤਾ ਹੋਇਆ ਪੰਜ ਰੋਜ਼ਾ, ਅੱਜ ਚੌਥੇ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਤਿੰਨ ਦਿਨ ਪਿਛਲੇ ਅਸੀਂ ਲਗਾਤਾਰ ਆਈ ਠੰਡ ਦੇ ਵਿੱਚ ਖੁੱਲੇ ਅਸਮਾਨ ਦੇ ਵਿੱਚ ਮਾੜਾ ਮੋਟਾ ਆਸ਼ਾਇਆ ਮਨ ਲਾਇਆ ਹੋਇਆ, ਇਹਦੇ ਵਿੱਚ ਗੁਜ਼ਾਰੇ ਆ। ਕਿਸਾਨ ਆਈ ਬਹਿ ਕੇ ਰਾਤਾਂ ਕੱਢਦੇ ਆ, ਧੂੰਆਂ ਸੇਕ ਕੇ ਰਾਤਾਂ ਕੱਢਦੇ ਆ, ਇੱਥੇ ਆਏ ਬੈਠੇ ਆ, ਮਾੜੀ ਮੋਟੀ ਰਜਾਈ ਦਾ ਪ੍ਰਬੰਧ ਆ, ਥੱਲੇ ਆਏ ਆ। ਪਰ ਇਹ ਸਾਰੀਆਂ ਦਿੱਕਤਾਂ ਦੇ ਬਾਵਜੂਦ ਕਿਸਾਨ ਆਪਦੇ ਮੋਰਚੇ ਦੇ ਵਿੱਚ ਡਟੇ ਹੋਏ ਆ। ਸਰਕਾਰ ਨੇ ਹਲੇ ਤੱਕ ਇਹਨਾਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ, ਕੰਨ ਤੇ ਜੂੰ ਨਹੀਂ ਸਰਕੀ। ਸਗਾਂ ਇਦੋਂ ਉਲਟ ਵੀ ਇਹ ਜਿਹੜੇ ਬੈਂਕ ਅਧਿਕਾਰੀ ਜਿਨ੍ਹਾਂ ਮੰਗਾਂ ਨੂੰ ਲੈ ਕੇ ਅਸੀਂ ਇਹ ਧਰਨਾ ਸ਼ੁਰੂ ਕੀਤਾ ਹੋਇਆ ਵੀ ਕਿਸਾਨਾਂ ਦੇ ਕਰਜ਼ੇ ਖਤਮ ਹੋਣ, ਕਿਸਾਨਾਂ ਦੇ ਚੈੱਕ ਆ ਜਿਹੜੇ ਉਹ ਖਾਲੀ ਵਾਪਸ ਹੋਣ, ਇਦੋਂ ਉਲਟ ਸਗਾ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ, ਉਹਨਾਂ ਨੂੰ ਕੈਦਾਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ।
ਜੀ
ਘਰਾਂ ਦੇ ਵਿੱਚ ਬੈਂਕ ਅਧਿਕਾਰੀ ਜਾ ਕੇ ਸਾਡੀਆਂ ਔਰਤ ਭੈਣਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਗੱਲ ਤਾਂ ਕੀ ਸੁਣਨੀ ਸੀ, ਉਲਟਾ ਸਰਕਾਰ ਦੀ ਨੀਤੀ ਖੋਟ ਹੋਣ ਕਰਕੇ ਇਹਦੇ ਕਰਕੇ ਸਾਡੀ ਗੱਲ ਕੋਈ ਹਲੇ ਤੱਕ ਕਿਸੇ ਵੀ ਅਧਿਕਾਰੀ ਨੇ ਸੁਣੀ ਨਹੀਂ।
ਅੱਛਾ, ਇਸ ਤੋਂ ਇਲਾਵਾ ਮੈਂ ਜਸਮੀਤ ਦਿਖਾ ਦੇਵਾਂ ਕਿ ਇਹ ਜਿਹੜਾ ਧਰਨਾ ਜਿਹੜਾ ਚੱਲ ਰਿਹਾ ਹੈ ਇਹ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਦੇ ਸਾਹਮਣੇ ਲੱਗਿਆ ਹੋਇਆ ਹੈ। ਔਰ ਕਿਉਂਕਿ ਇਸ ਬੈਂਕ ਦੀਆਂ ਜਿਹੜੀਆਂ ਨੇ ਉਹ ਲਗਾਤਾਰ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਿਸਾਨ ਕਰ ਰਹੇ ਨੇ ਕਿ ਬੈਂਕ ਨੇ ਕਰਜ਼ਾ ਮਾਫੀ ਕੀਤੀ, ਪਰ ਜਿਹੜੇ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਵੀ ਉਹ ਵੀ ਅੱਧੀ ਪਚੱਧੀ ਕੀਤੀ, ਦੂਸਰਾ ਉਸ ਦਾ ਵੀ ਕੋਈ ਕਲੀਅਰੈਂਸ ਸਰਟੀਫਿਕੇਟ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ, ਉਲਟਾ ਨੋਟਿਸ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ। ਜਸਮੀਤ, ਮੈਂ ਇਹ ਕੈਮਰਾ ਅਸੀਂ ਇੱਧਰ ਇਸ ਕਰਕੇ ਘੁਮਾ ਰਹੇ ਹਾਂ ਕਿ ਇਹਨਾਂ ਕਿਸਾਨਾਂ ਦੇ ਜਿਹੜੇ ਧਰਨੇ ਤੇ ਬੈਠੇ ਹੋਏ ਨੇ ਉਹਨਾਂ ਦੇ ਹਾਲਾਤ ਦਿਖਾਈਏ। ਇਹ ਦੇਖੋ, ਟਰਾਲੀਆਂ ਦੇ ਵਿੱਚ ਰਾਤ ਨੂੰ ਠੰਡ ਤੋਂ ਬਚਣ ਲਈ ਸੁੱਤੇ ਹੋਏ ਨੇ।
ਜੀ
ਔਰ ਉਧਰ ਦੂਸਰੇ ਪਾਸੇ ਮੈਂ ਲੈ ਕੇ ਜਾਣਾ ਚਾਹੂੰਗਾ, ਇਸ ਕਰਜ਼ਾ ਮਾਫੀ ਦੇ ਮੁੱਦੇ ਤੇ ਲਗਾਏ ਗਏ ਧਰਨੇ ਦੇ ਹਾਲਾਤ ਤੁਹਾਨੂੰ ਮੈਂ ਦਿਖਾਵਾਂ ਕਿ ਇਸ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰ੍ਹਾਂ ਇਹ ਕਿਸਾਨ ਜਿਹੜੇ ਨੇ, ਇੱਧਰ ਦੇਖੋ, ਇਹ ਟਰਾਲੀ ਦੇ ਵਿੱਚ ਬੈਠੇ ਕਿਸਾਨ ਜਿਹੜੇ ਧਰਨੇ ਦੇ ਵਿੱਚ ਨੇ ਰਾਤ ਨੂੰ ਆਪਣੀ ਠੰਡ ਜਿਹੜੇ ਤੋਂ ਬਚਣ ਲਈ ਵਸੀਲੇ ਕਰਦੇ ਨੇ। ਔਰ ਉਧਰ ਜਿਹੜਾ ਇਸ ਤਰ੍ਹਾਂ ਹੀ ਟਰਾਲੀਆਂ ਦਾ ਇੱਕ ਕਾਫਲਾ ਜਿਹੜਾ ਉਹ ਖੜਾ ਹੋਇਆ ਜਿੱਥੇ ਲੰਗਰ ਵਗੈਰਾ ਵੀ ਤਿਆਰ ਕਰਦੇ ਨੇ। ਔਰ ਦੋ ਸਾਲ ਬਾਅਦ ਵੀ ਸਰਕਾਰ ਬਣਨ ਦੇ ਕਿਸਾਨਾਂ ਦੀ ਹਾਲਤ ਜਿਹੜੀ ਆ ਉਹ ਅਸੀਂ ਸਿੱਧੀਆਂ ਤਸਵੀਰਾਂ ਰਾਹੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਰਜ਼ਾ ਮਾਫੀ ਦੇ ਮੁੱਦੇ ਤੇ ਕਿਸਾਨਾਂ ਨੂੰ ਆਖਿਰ ਮਿਲਿਆ ਕੀ ਹੈ ਸੂਬਾ ਸਰਕਾਰ ਤੋਂ। ਇਹ ਉਸੇ ਤਰ੍ਹਾਂ ਧਰਨੇ ਲੱਗ ਰਹੇ ਨੇ, ਉਸੇ ਤਰ੍ਹਾਂ ਸਭ ਕੁਝ ਹੋ ਰਿਹਾ ਔਰ ਇਹ ਇਹਨਾਂ ਦੇ ਹਾਲਾਤ ਨੇ। ਔਰ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰ੍ਹਾਂ ਇਹ ਲਗਾਤਾਰ ਜਿਹੜਾ ਪੰਜ ਰੋਜ਼ਾ ਧਰਨਾ ਚੱਲ ਰਿਹਾ ਔਰ ਉਸ ਦੇ ਦਰਮਿਆਨ ਕਿਸ ਤਰ੍ਹਾਂ ਮੁਸ਼ਕਲਾਂ ਦੇ ਵਿੱਚ ਨੇ ਔਰ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਆਉਂਦਾ।
ਜੀ ਹੂੰ ਹੂੰ
ਜਦੋਂ ਕੋਈ ਕੈਜੂਅਲਟੀ ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਉਸ ਵੇਲੇ ਵੱਡੀ ਪੱਧਰ ਤੇ ਅਧਿਕਾਰੀ ਆਉਂਦੇ ਨੇ, ਸਰਕਾਰ ਦੇ ਮੰਤਰੀ ਵਜ਼ੀਰ ਵੀ ਆਉਂਦੇ ਨੇ ਤੇ ਉਦੋਂ
ਜੀ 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 ਬਿਲਕੁਲ ਧਰਮਚੰਦਰ, ਜਿਵੇਂ ਤੁਸੀਂ ਕੱਲ ਵੀ ਆਖਿਆ ਸੀ ਕਿ ਜਿੰਨਾ ਟਾਈਮ ਇਹ ਕਿਸਾਨ ਜਿਹੜੇ ਜਦੋਂ ਸੜਕਾਂ ਜਾਮ ਹੁੰਦੀਆਂ ਨੇ ਜਾਂ ਫਿਰ ਹਾਈਵੇ ਦੇ ਉੱਤੇ ਧਰਨਾ ਲਾਉਂਦੇ ਨੇ ਜਾਂ ਰੇਲਾਂ ਰੋਕੀਆਂ ਜਾਂਦੀਆਂ ਨੇ, ਉਸ ਵਕਤ ਜ਼ਰੂਰ ਜੋ ਸਰਕਾਰੀ ਅਧਿਕਾਰੀ ਨੇ ਜਾਂ ਫਿਰ ਜੋ ਸਰਕਾਰ ਦੇ ਨੁਮਾਇੰਦੇ ਨੇ ਉਹ ਪਹੁੰਚਦੇ ਨੇ, ਪਰ ਹੁਣ ਜਦੋਂ ਉਹਨਾਂ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤਾਂ ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈ।
ਬਿਲਕੁਲ, ਹੁਣ ਕੋਈ ਨਹੀਂ ਪੁੱਛ ਰਿਹਾ। ਇਹਨਾਂ ਬਦਹਾਲ ਸਥਿਤੀ ਬਾਰੇ ਮੈਂ ਜਾਣਨਾ ਚਾਹੂੰਗਾ, ਕੀ ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਇੱਥੇ ਇਹ ਬਸਰ ਕਰ ਰਹੇ ਹੋ ਆਪਣੀ ਜ਼ਿੰਦਗੀ?
ਦੇਖੋ ਜੀ, ਲਗਾਤਾਰ ਅਸੀਂ ਇੱਕ ਤਰੀਕ ਤੋਂ ਇੱਥੇ ਬੈਠੇ ਹਾਂ, ਅੱਜ ਚਾਰ ਤਰੀਕ ਹੋ ਗਈ। ਆਹ ਹਾਲਾਤ ਤੁਹਾਨੂੰ ਦਿਸੀ ਜਾਂਦੇ ਆ ਵੀ ਕਿਹੋ ਜੀ ਜਗ੍ਹਾ 'ਚ ਮਤਲਬ ਅਸੀਂ ਬੈਠੇ ਹਾਂ।
ਠੰਡ ਨਾਲ ਬਿਮਾਰ ਵੀ ਹੋਏ ਹੋਣਗੇ ਕੁਝ?
ਹਾਂ ਹਾਂ, ਬਿਮਾਰ ਵੀ, ਇਹ ਠੰਡ ਬਹੁਤ ਜ਼ਿਆਦਾ ਹੈ, ਲਗਾਤਾਰ ਕੱਲ੍ਹ ਦੀ ਧੁੰਦ ਪੈ ਰਹੀ ਹੈ ਤੇ ਜਿਹੜੇ ਵੱਡੀ ਉਮਰ ਦੇ ਬਜ਼ੁਰਗ ਆ ਸਾਡੇ ਨਾਲ ਆਏ ਵੇ, ਲਗਾਤਾਰ ਰਹਿ ਰਹੇ ਆ ਇੱਕ ਤਰੀਕ ਤੋਂ ਲੈ ਕੇ, ਤੇ ਠੰਡ ਦੇ ਕਾਰਨ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ।
ਤੇ ਸਰਕਾਰ ਦਾ ਕੋਈ ਅਧਿਕਾਰੀ ਜਾਂ ਕੋਈ ਹੋਰ ਤੁਹਾਨੂੰ ਆ ਕੇ ਕਿਸੇ ਨੇ ਕੁਝ ਪੁੱਛਿਆ ਇੱਥੇ?
ਕੋਈ ਅਧਿਕਾਰੀ ਨਹੀਂ ਆਇਆ, ਕੋਈ ਪੁੱਛ ਦੱਸ ਨਹੀਂ ਕਿਸੇ ਦੀ, ਕਿਹੋ ਜਿਹੇ ਥਾਂ ਬੈਠੇ, ਕਿਹੋ ਜਿਹੀ ਜਗ੍ਹਾ, ਸਾਰਿਆਂ ਨੂੰ ਦਿਸੀ ਜਾਂਦੀ ਹੈ। ਇਹੋ ਜਿਹੀ ਜ਼ਿੰਦਗੀ ਤਾਂ ਮਤਲਬ ਜਿਹੜੇ ਆਮ ਸਾਡੇ ਮਜ਼ਦੂਰ ਆ, ਜਿਹੜੇ ਬੇਘਰੇ ਆ, ਉਹੋ ਜਿਹੀ ਹਾਲਤ ਸਾਡੀ ਬਣਾ ਛੱਡੀ ਪ੍ਰਸ਼ਾਸਨ।
ਨਹੀਂ, ਤੁਹਾਡੇ ਨਾਲ ਵਾਅਦਾ ਕੀਤਾ ਗਿਆ ਸੀ ਸਰਕਾਰ ਵੱਲੋਂ ਕਰਜ਼ਾ ਮਾਫੀ ਦਾ, ਉਹ ਸਿਰੇ ਕਿੰਨਾ ਕੁ ਚੜਿਆ ਤੁਹਾਡੇ?
ਕੋਈ ਨਹੀਂ ਜੀ, ਇੱਕਾ ਦੁੱਕਾ ਛੱਡ ਕੇ ਪਿੰਡਾਂ ਦੀਆਂ ਮਤਲਬ ਆ ਰਹੀਆਂ ਰਿਪੋਰਟਾਂ ਵੀ ਸਾਰੇ ਪਿੰਡਾਂ 'ਚੋਂ, ਮਤਲਬ ਕੀ ਕਹਿਣਾ, ਇੱਕ ਦੋ ਕਿਸਾਨਾਂ ਦਾ ਕਰਜ਼ਾ ਮਾਫ ਹੋ ਗਿਆ, ਨਹੀਂ ਅਜੇ ਤੱਕ ਕੋਈ ਪੂਰੀ ਸੂਰੀ ਰਿਪੋਰਟ ਨਹੀਂ।
ਜਸਮੀਤ, ਬਠਿੰਡਾ ਤੋਂ ਇਲਾਵਾ ਹੋਰ ਵੀ ਜ਼ਿਲ੍ਹਾ ਪੱਧਰ ਤੇ ਧਰਨੇ ਜਿਹੜੇ ਨੇ ਉਹ ਦਿੱਤੇ ਗਏ ਨੇ, ਔਰ ਇਹ ਧਰਨੇ ਜਿਹੜੇ ਦਿੱਤੇ ਜਾ ਰਹੇ ਨੇ ਕਿਉਂਕਿ ਕਿਸਾਨਾਂ ਦੀ ਕਰਜ਼ਾ ਮਾਫੀ ਪਹਿਲਾਂ ਤਾਂ ਹੋਈ ਨਹੀਂ, ਔਰ ਜਿਨ੍ਹਾਂ ਦੀ ਹੋਈ ਹੈ ਉਹਨਾਂ ਦੇ ਉਹਨਾਂ ਨੂੰ ਨੋਟਿਸ ਅਜੇ ਵੀ ਭੇਜੇ ਜਾ ਰਹੇ ਨੇ।
ਜੀ ਜੀ ਬਿਲਕੁਲ।
ਔਰ ਇਹਨਾਂ ਸਭ ਤੋਂ ਵੱਡਾ ਮੁੱਦਾ ਜਿਹੜਾ ਇਹਨਾਂ ਦਾ ਹੈਗਾ ਉਹ ਚੈੱਕ ਇਹਨਾਂ ਤੋਂ ਜੋ ਕਰਜ਼ਾ ਦੇਣ ਵੇਲੇ ਲਏ ਜਾਂਦੇ ਨੇ, ਖਾਲੀ ਚੈੱਕ ਜਿਹੜੇ ਨੇ ਉਹ ਸਾਈਨ ਕਰਾ ਕੇ ਲਏ ਜਾਂਦੇ ਨੇ ਜਾਂ ਅੰਗੂਠੇ ਲਗਾ ਕੇ ਲਏ ਜਾਂਦੇ ਨੇ, ਉਹ ਚੈੱਕ ਵਾਪਸ ਨਹੀਂ ਕੀਤੇ ਗਏ। ਔਰ ਦੂਸਰਾ ਕਲੀਅਰੈਂਸ ਸਰਟੀਫਿਕੇਟ ਕੋਈ ਨਹੀਂ ਦਿੱਤਾ ਗਿਆ। ਔਰ ਤਾਜ਼ਾ ਘਟਨਾ ਜਿਹੜੀ ਹੈ ਉਹ ਵੀ ਇੱਕ ਕਿਸਾਨ ਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਔਰ ਉਹਦੇ ਬਾਰੇ ਅਸੀਂ ਜਾਣਦੇ ਹਾਂ ਕਿਸਾਨ ਆਗੂ ਸਿੰਗਾਰਾ ਸਿੰਘ ਤੋਂ, ਕੀ ਕਹਿਣਾ ਚਾਹੋਗੇ ਜਿਹੜੀ ਤਾਜ਼ਾ ਮਾਮਲਾ?
ਜਿਹੜੇ ਤਾਜ਼ੇ ਮਾਮਲੇ ਆਏ, ਲਗਾਤਾਰ ਹੀ ਖਾਲੀ ਚੈੱਕ ਲੈ ਕੇ ਰੱਖੇ ਹੋਏ ਆ ਇਹਨਾਂ ਦੇ। ਕਿਸਾਨਾਂ ਦੀਆਂ ਕਿਸ਼ਤਾਂ ਜਦੋਂ ਟੁੱਟ ਜਾਂਦੀਆਂ ਐ, ਉਹ ਕਿਸ਼ਤਾਂ ਜਦੋਂ ਨਹੀਂ ਭਰੀ ਦੀ, ਉਹ ਚੱਕ ਕੇ ਖਾਲੀ ਚੈੱਕ ਲਾ ਦਿੰਦੇ ਆ। ਚੈੱਕ ਲਾਉਣ ਤੋਂ ਬਾਅਦ ਉੱਥੇ ਜਾਲੀ ਹੋ ਜਾਂਦਾ ਉਹ ਚੈੱਕ ਨੇ ਬੌਸ ਹੋਣਾ ਹੀ ਹੁੰਦਾ। ਸਰਕਾਰਾਂ ਨੂੰ ਪਤਾ ਹੈ, ਬੈਂਕਾਂ ਨੂੰ ਪਤਾ, ਅਦਾਲਤਾਂ ਨੂੰ ਵੀ ਇਹ ਗੱਲ ਦਾ ਪਤਾ ਵੀ ਜੇ ਕਿਸਾਨਾਂ ਕੋਲੇ ਭਲਾ ਉਹ ਇਹਨਾਂ ਕੋਲੇ ਪੈਸੇ ਹੀ ਹੋਣ ਬੈਂਕ ਵਿੱਚ ਜਮ੍ਹਾਂ ਕਰਾਉਣ ਨੂੰ, ਜਿਹੜੇ ਕਹਿੰਦੇ ਆ ਉਹ ਵੀ ਪੈਸੇ ਹੈ ਨਹੀਂ ਤੁਹਾਡੀ ਬੈਂਕ ਦੇ ਵਿੱਚ, ਉਹ ਫਿਰ ਖਾਲੀ ਚੈੱਕ ਲਾ ਕੇ ਜਾਣੀ ਉਹ ਚਾਰ ਸੌ ਵੀਹ ਦਾ ਪਰਚਾ ਕਰਦੇ ਆ। ਦੋ ਕਿਸਾਨ ਹੁਣ ਵੀ ਬਠਿੰਡੇ ਜ਼ਿਲ੍ਹੇ ਦੇ ਜੇਲ੍ਹ ਦੇ ਵਿੱਚ ਬੈਠੇ, ਇੱਕ ਭੂੰਦੜ ਦਾ ਕਿਸਾਨ ਆ, ਇੱਕ ਆਨੰਦਗੜ੍ਹ ਕੋਰੜੇ ਦਾ ਕਿਸਾਨ ਆ। ਆਈ ਕੱਲ ਇੱਕ ਨੌਜਵਾਨ ਮੁੰਡੇ ਨੂੰ ਉਹਦੀਆਂ ਲੱਤਾਂ ਕੰਬੀ ਜਾਂਦੀਆਂ ਸੀ, ਤਾਜ਼ੀ ਸਾਨੂੰ ਪਤਾ ਲੱਗਿਆ ਉਹ ਭੱਜ ਕੇ ਆਇਆ ਇੱਥੇ ਵੀ ਮੈਨੂੰ ਜੇਲ੍ਹ ਭੇਜਿਆ ਜਾਊਗਾ, ਜਦੋਂ ਕਿ ਉਹਦੇ ਕੋਲੇ ਕੁਛ ਨਹੀਂ। ਉਹ ਆੜ੍ਹਤੀਏ ਨੇ ਖਾਲੀ ਚੈੱਕ ਲਾ ਕੇ ਆਈ ਉਹਨੂੰ ਪਰੇਸ਼ਾਨ ਬਹੁਤ ਕੀਤਾ ਹੋਇਆ ਸੀ। ਕੱਲ ਉਹਨੂੰ ਧਲਾਸਾ ਦਿਖਾਇਆ, ਉਹਦੀ ਹਾਲਤ ਆਏ ਜਾਣੀ ਖੁਦਕਸ਼ੀ ਨੋਟ ਲਿਖੀ ਫਿਰਦਾ ਫਿਰਦਾ ਸੀਗਾ ਉਹ, ਜਿਹੜਾ ਕਹਿ ਰਿਹਾ ਸੀ ਵੀ ਮੈਂ ਇਹ ਤੋਂ ਬਾਅਦ ਤਾਂ ਮੇਰਾ ਜਿਉਣਾ ਦੁੱਭਰ, ਹੁਣ ਮੈਨੂੰ ਜਿਉਣ ਨਹੀਂ ਦੇ ਰਹੇ। ਹਾਲਤਾਂ ਜਿਹੜੇ ਸਾਡੇ ਕਿਸਾਨਾਂ ਦੀਆਂ ਇਹ ਬਣਾਈਆਂ ਹੋਈਆਂ।
ਸੋ ਜ਼ਾਹਿਰ ਹੈ ਜਸਮੀਤ, ਜਿਹੜੀ ਸਮੱਸਿਆ ਦੋ ਸਾਲ ਪਹਿਲਾਂ ਸੀ ਉਹੀ ਸਮੱਸਿਆ ਜਿਹੜੀ ਹੈ ਅੱਜ ਵੀ ਬਰਕਰਾਰ ਹੈ। ਕਿਸਾਨ ਦੋ ਸਾਲ ਪਹਿਲਾਂ ਵੀ ਆਪਣੇ ਕਰਜ਼ਾ ਮਾਫੀ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀ ਔਰ ਸਰਕਾਰ ਵੱਡੇ ਵਾਅਦੇ ਨਾਲ ਬਣ ਵੀ ਗਈ, ਉਸ ਤੋਂ ਬਾਅਦ ਵੀ ਕਿਸਾਨਾਂ ਦੀ ਉਹੀ ਹਾਲਤ ਹੈ ਔਰ ਨਾ ਕਿਸਾਨ ਖੁਦਕੁਸ਼ੀਆਂ ਦਾ ਸਿਲਸਿਲਾ ਰੁਕਿਆ ਔਰ ਨਾ ਹੀ ਕਿਸਾਨਾਂ ਦੇ ਸੰਘਰਸ਼ ਦਾ ਸਿਲਸਿਲਾ ਰੁਕ ਰਿਹਾ ਔਰ ਇਹ ਕਾਫੀ ਮੰਦਭਾਗਾ ਹੈ।
ਜੀ ਧਰਮਚੰਦਰ, ਬਹੁਤ ਬਹੁਤ ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ। ਸੋ ਬਠਿੰਡਾ ਤੋਂ ਸਾਡੇ ਸਹਿਯੋਗੀ ਪੱਤਰਕਾਰ ਧਰਮਚੰਦਰ ਲਾਈਵ ਮੌਜੂਦ ਸਨ ਸਾਡੇ ਨਾਲ।
ਤੇ ਅੰਨਦਾਤਾ ਦੇਸ਼ ਦਾ ਇਸ ਵਕਤ ਸੜਕਾਂ ਦੇ ਉੱਤੇ ਰੁਲ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਤੇ ਕਿਸਾਨਾਂ ਦੇ ਵੱਲੋਂ ਇਹੀ ਆਖਿਆ ਜਾ ਰਿਹਾ ਹੈ ਕਿ ਖੁਦਕੁਸ਼ੀ ਦਾ ਇੱਕ ਰਾਹ ਰਹਿ ਜਾਂਦਾ ਕਿਸਾਨਾਂ ਦੇ ਕੋਲ, ਜਦ ਉਹਨਾਂ ਨੂੰ ਪੂਰੀ ਸਫਲਤਾ ਨਹੀਂ ਮਿਲ ਪਾਉਂਦੀ, ਜਦ ਉਹਨਾਂ ਦਾ ਕਰਜ਼ਾ ਮੁਆਫੀ ਦੀ ਜੋ ਮੁਹਿੰਮ ਦੇ ਵਿੱਚ ਉਹਨਾਂ ਨੂੰ ਸ਼ਮੂਲੀਅਤ ਨਹੀਂ ਕੀਤੀ ਜਾਂਦੀ ਉਹਨਾਂ ਦੀ। ਸੋ ਇਸ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਅੱਜ ਚੌਥਾ ਦਿਨ ਹੋ ਚੁੱਕਿਆ ਹੈ ਬਠਿੰਡਾ ਦੇ ਵਿੱਚ, ਪਰ ਹਜੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਉਹਨਾਂ ਤੱਕ ਨਹੀਂ ਪਹੁੰਚਿਆ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।